ਬੁੱਲ੍ਹਿਆ ਇਸ਼ਕ ਕਮਾਉਣਾ ਔਖਾ, ਕਿਸੇ ਨੂੰ ਯਾਰ ਬਣਾਉਣਾ ਔਖਾ। ਪਿਆਰ ਪਿਆਰ ਤੇ ਹਰ ਕੋਈ ਕੂਕੇ, ਕਰਕੇ ਪਿਆਰ ਨਿਭਾਉਣਾ ਔਖਾ। ਤੇ ਹਰ ਕੋਈ ਦੁੱਖਾਂ ਤੇ ਹੱਸ ਲੈਂਦਾ, ਹਰ ਕੋਈ ਦੁੱਖਾਂ ਤੇ ਹੱਸ ਲੈਂਦਾ, ਕਿਸੇ ਦਾ ਦਰਦ ਵੰਡਾਉਣਾ ਔਖਾ। ਤੇ ਗੱਲਾਂ ਨਾਲ ਨਹੀਂ ਰੁਤਬੇ ਮਿਲਦੇ, ਜੋਗੀ ਭੇਸ ਵਟਾਉਣਾ ਔਖਾ। ਤੇ ਕੋਈ ਕਿਸੇ ਦੀ ਗੱਲ ਨਹੀਂ ਸੁਣਦਾ, ਲੋਕਾਂ ਨੂੰ ਸਮਝਾਉਣਾ ਔਖਾ, ਹਾਏ ਲੋਕਾਂ ਨੂੰ ਸਮਝਾਉਣਾ ਔਖਾ। ਤੇ ਮੈਂ ਇਸ਼ਕ ਕਮਾਉਣ ਨਿਕਲੀ ਸਾਂ, ਘਰ ਬਾਰ ਲੁਟਾ ਕੇ ਬੈਠ ਗਈਆਂ। ਮੈਨੂੰ ਖਬਰ ਨਾ ਆਉਂਦੇ ਜਾਂਦੇ ਦੀ, ਤਸਵੀਰ ਬਣਾ ਕੇ ਬੈਠ ਗਈਆਂ। ਮੈਨੂੰ ਪੁੱਛਿਆ ਦੁਨੀਆ ਵਾਲਿਆਂ ਨੇ, ਤੈਨੂੰ ਕੀ ਹੋਇਆ ਏ ਮਰ ਜਾਣੀ? ਕੀ ਦੱਸਾਂ ਲੋਕਾਂ ਝੱਲਿਆਂ ਨੂੰ, ਕਿਉਂ ਝੱਲੀ ਹੋ ਕੇ ਰਹਿ ਗਈਆਂ। ਦੁਨੀਆ ਸਾਰੀ ਛੱਡ ਕੇ ਤੇ ਮੈਂ ਰਾਹ ਫਕੀਰ ਤੇ ਤੁਰ ਗਈਆਂ। ਹਰ ਦਮ ਯਾਰ ਨੂੰ ਵੇਖਾਂ ਮੈਂ, ਬਸ ਯਾਰ ਦੀ ਹੋ ਕੇ ਰਹਿ ਗਈਆਂ, ਹਾਏ ਬਸ ਯਾਰ ਦੀ ਹੋ ਕੇ ਰਹਿ ਗਈਆਂ। ਤੇ ਗੁੱਸੇ ਵਿੱਚ ਨਾ ਆਇਆ ਕਰ, ਠੰਡਾ ਕਰਕੇ ਖਾਇਆ ਕਰ। ਦਿਨ ਤੇਰੇ ਵੀ ਫਿਰ ਜਾਣਗੇ, ਹਾਏ ਐਵੇਂ ਨਾ ਘਬਰਾਇਆ ਕਰ। ਤੇ ਪਿਆਰ ਦੇ ਐਸੇ ਬੂਟੇ ਲਾ, ਪਿਆਰ ਦੇ ਐਸੇ ਬੂਟੇ ਲਾ, ਸਾਰੇ ਪਿੰਡ ਤੇ ਸਾਇਆ ਕਰ। ਤੇ ਆਪਣੇ ਅੰਦਰੋਂ ਝੂਠ ਮਿਟਾ, ਸੱਚ ਦਾ ਢੋਲ ਵਜਾਇਆ ਕਰ। ਰੁੱਖੀ ਸੁੱਕੀ ਖਾ ਕੇ ਤੂੰ ਸੱਚ ਦੇ ਵਿੱਚ ਤੁਰ ਜਾਇਆ ਕਰ। ਤੇ ਮਨ ਅੰਦਰੋਂ ਤੂੰ ਝਾੜੂ ਦੇ, ਅੰਦਰ ਬਾਹਰ ਸਫਾਇਆ ਕਰ, ਅੰਦਰ ਬਾਹਰ ਸਫਾਇਆ ਕਰ। ਤੇ ਗੁੱਸੇ ਵਿੱਚ ਨਾ ਆਇਆ ਕਰ, ਠੰਡਾ ਕਰਕੇ ਖਾਇਆ ਕਰ, ਠੰਡਾ ਕਰਕੇ ਖਾਇਆ ਕਰ। ਤੂੰ ਆਸ ਹੈ ਮੇਰੇ ਜੀਵਨ ਦੀ, ਨਾ ਆਸ ਮਿਟਾਈ, ਮੈਂ ਮਰ ਸਕਦਾ ਰੱਖੀਂ ਆਪਣੇ ਪਿਆਰ ਦੇ ਨਜ਼ਰਾਂ ਵਿੱਚ, ਨਾ ਅੱਖ ਪਰਤਾਈਂ, ਮੈਂ ਮਰ ਸਕਦਾ। ਤੇਰੇ ਹੱਥ ਵਿੱਚ ਮੇਰਾ ਹੱਥ ਰਹੇ, ਨਾ ਹੱਥ ਛੁਡਵਾਈਂ, ਮੈਂ ਮਰ ਸਕਦਾ। ਤੇਰੇ ਨਾਲ ਗਰੀਬ ਦਾ ਦਿਲ ਰਲਿਆ, ਨਾ ਦਿਲ ਬਦਲਾਈਂ, ਮੈਂ ਮਰ ਸਕਦਾ। ਨਾ ਦਿਲ ਬਦਲਾਈਂ, ਮੈਂ ਮਰ ਸਕਦਾ। waris shah, ਸਾਨੂੰ ਨਖਰਿਆਂ ਨਾਲ ਨਾ ਮਾਰ ਸੱਜਣ, ਸਾਡੇ ਦਿਲ ਦਾ ਦੱਸ ਕਸੂਰ ਕੀ ਏ? ਅੱਖਾਂ ਫੇਰ ਕੇ ਕੋਲੋਂ ਦੀ ਲੰਘ ਜਾਨਾ ਏ, ਤੇਰੇ ਦਿਲ ਵਿੱਚ ਦੱਸ ਗਰੂਰ ਕੀ ਏ? ਤੇ ਸੱਜਣ ਸੱਜਣਾ ਪਿੱਛੇ ਖਵਾਰ ਹੁੰਦੇ ਨੇ, ਤੇਰੇ ਪਿਆਰ ਦਾ ਦੱਸ ਦਸਤੂਰ ਕੀ ਏ? ਤੇ ਕਰ ਕਤਲ ਜਾਂ ਸੱਜਣਾ ਲਾ ਸੀਨੇ, ਕਰ ਕਤਲ ਜਾਂ ਸੱਜਣਾ ਲਾ ਸੀਨੇ, ਦੋਨਾਂ ਗੱਲਾਂ ਵਿੱਚੋਂ ਦੱਸ ਤੈਨੂੰ ਮਨਜ਼ੂਰ ਕੀ ਏ? ਹਾਏ, ਦੋਨਾਂ ਗੱਲਾਂ ਵਿੱਚੋਂ ਦੱਸ ਤੈਨੂੰ ਮਨਜ਼ੂਰ ਕੀ ਏ? ਲੋਕਾਂ ਨਾਲ ਮੁਲਾਕਾਤਾਂ ਤੇ ਲਮਹੇ ਯਾਦ ਰੱਖਦਾ ਹਾਂ, ਮੈਂ ਗੱਲਾਂ ਭੁੱਲ ਵੀ ਜਾਵਾਂ ਤਾਂ ਲਹਿਜ਼ੇ ਯਾਦ ਰੱਖਦਾ ਹਾਂ। ਸਰੇ ਮਹਿਫਲ ਨਿਗਾਹਾਂ ਮੇਰੇ ਉੱਤੇ ਪੈਂਦੀਆਂ ਨੇ ਲੋਕਾਂ ਦੀਆਂ, ਨਿਗਾਹਾਂ ਦੇ ਹਵਾਲੇ ਨਾਲ ਉਹ ਚਿਹਰੇ ਯਾਦ ਰੱਖਦਾ ਹਾਂ। ਥੋੜ੍ਹਾ ਹਟ ਕੇ ਚੱਲਦਾ ਹਾਂ ਜ਼ਮਾਨੇ ਦੀ ਰਵਾਇਤ ਤੋਂ, ਜਿਨ੍ਹਾਂ ਤੇ ਬੋਝ ਪਾਇਆ ਮੈਂ ਉਹ ਮੋਢੇ ਯਾਦ ਰੱਖਦਾ ਹਾਂ। ਯਾਰੀ ਜਿਸ ਨਾਲ ਕੀਤੀ ਨਿਭਾਵਾਂਗਾ ਜੀ ਜਾਨ ਨਾਲ ਮੈਂ, ਯਾਰੀ ਦੇ ਹਵਾਲੇ ਨਾਲ ਰਿਸ਼ਤੇ ਯਾਦ ਰੱਖਦਾ ਹਾਂ। ਮੈਂ ਵੈਸੇ ਤਾਂ ਭੁੱਲ ਜਾਂਦਾ ਹਾਂ ਕੌੜੀਆਂ ਗੱਲਾਂ ਤੇ ਖਰੋਸ਼ਾਂ ਨੂੰ, ਪਰ ਜਿਹੜੇ ਗਹਿਰੇ ਜ਼ਖਮ ਦਿੱਤੇ ਉਹ ਰਵੱਈਏ ਯਾਦ ਰੱਖਦਾ ਹਾਂ, ਉਹ ਰਵੱਈਏ ਯਾਦ ਰੱਖਦਾ ਹਾਂ। ਤੇ ਬੜਾ ਇਸ਼ਕ ਇਸ਼ਕ ਤੂੰ ਕਰਦਾ ਏਂ, ਕਦੀ ਇਸ਼ਕ ਦਾ ਗੁੰਝਲ ਖੋਲ ਤੇ ਸਹੀ, ਤੈਨੂੰ ਮਿੱਟੀ ਵਿੱਚ ਨਾ ਰੋਲ ਦੇਵੇ, ਦੋ ਪਿਆਰ ਦੇ ਬੋਲ ਬੋਲ ਤਾਂ ਸਹੀ। ਸੁੱਖ ਘੱਟ ਤੇ ਦਰਦ ਹਜ਼ਾਰਾਂ ਮਿਲਣ, ਕਦੀ ਇਸ਼ਕ ਨੂੰ ਤੱਕੜੀ ਤੋਲ ਤਾਂ ਸਹੀ। ਤੇਰੀ ਹੱਸਦੀ ਅੱਖ ਵੀ ਭਿੱਜ ਜਾਵੇ, ਕਦੀ ਸਾਨੂੰ ਅੰਦਰੋਂ ਫਰੋਲ ਤਾਂ ਸਹੀ, ਹਾਏ ਕਦੀ ਸਾਨੂੰ ਅੰਦਰੋਂ ਫਰੋਲ ਤਾਂ ਸਹੀ। ਤੇ ਲੱਖ ਮੰਨਤਾਂ ਮੰਨੀਆਂ ਪਰ ਲਾ ਹਾਸਲ, ਇੱਕ ਮੰਨਤ ਕੀਤੀ ਮਨ ਯਾਰ ਗਿਆ। ਇਹ ਮਸਲਾ ਜ਼ੋਰ ਜ਼ਬਰ ਦਾ ਸੀ, ਜੋ ਸਮਝ ਗਿਆ ਲੱਖ ਪਾਰ ਗਿਆ, ਜੋ ਸਮਝ ਗਿਆ ਲੱਖ ਪਾਰ ਗਿਆ।
ਤੇ ਦੁੱਖਾਂ ਦਰਦਾਂ ਦਾ ਤੋੜ ਵੀ ਕੋਈ ਨਹੀਂ, ਅੱਗ ਪਾਣੀ ਦਾ ਜੋੜ ਵੀ ਕੋਈ ਨਹੀਂ। ਚੰਗਾ ਹੋਵੇ ਤਾਂ ਇੱਕੋ ਹੀ ਕਾਫੀ Bulleh Shah, ਬਹੁਤੇ ਯਾਰਾਂ ਦੀ ਲੋੜ ਵੀ ਕੋਈ ਨਹੀਂ, ਹਾਏ ਬਹੁਤੇ ਯਾਰਾਂ ਦੀ ਲੋੜ ਵੀ ਕੋਈ ਨਹੀਂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।